ਸਾਡੇ ਜਥੇਦਾਰ ਬਲਵਿੰਦਰ ਸਿੰਘ ਪਿੰਡ ਬਡਬਰ ਤੋਂ, ਇਹਨਾਂ ਨੇ ਮੈਨੂੰ ਸਵੇਰੇ ਗੱਲ ਸੁਣਾਈ। ਇਹਨਾਂ ਦਾ ਜਿਹੜਾ ਛੋਟਾ ਬੇਟਾ ਛੋਟੀ ਉਮਰ ਤੋਂ ਹੀ ਮੂਲ ਮੰਤਰ ਵਾਲੇ ਪਾਸੇ, ਕਿਉਂ ਜਦੋਂ ਆਪਾਂ ਮੂਲ ਮੰਤਰ ਕਰਾਂਗੇ ਤਾਂ ਹੀ ਬੱਚੇ ਕਰਨਗੇ। ਆਪਾਂ ਨੂੰ ਦੇਖ ਕੇ ਬੱਚਿਆਂ ਨੇ ਜੋ ਵੀ ਕੁਝ ਕਰਨਾ ਆਪਾਂ ਨੂੰ ਦੇਖ ਕੇ ਕਰਨਾ। ਮਹਾਂਪੁਰਖਾਂ ਨੇ ਮੂਲ ਮੰਤਰ ਦਿੱਤਾ, ਮੂਲ ਮੰਤਰ ਜਪਦੇ ਬੱਚੇ ਵੀ ਕਰਨ ਲੱਗ ਪਏ। ਜੋਤ ਲਾਉਣੀ, ਧੂਪ ਲਾਉਣੀ ਛੋਟੇ ਬੱਚੇ ਨੂੰ ਬਚਪਨ ਤੋਂ ਹੀ। ਤੇ ਸਾਧ ਸੰਗਤ ਉਹ ਮੂਲ ਮੰਤਰ ਦੀ ਬਖਸ਼ਿਸ਼ ਦੇ ਨਾਲ ਪੂਰੀ ਕਲਾਸ ਚੋਂ ਇਹਨਾਂ ਦੇ ਉਹ ਬੱਚੇ ਦੇ, ਛੋਟਾ ਬੱਚਾ ਜੇ, ਤੇ ਉਹਦੇ ਸਭ ਤੋਂ ਜ਼ਿਆਦਾ ਨੰਬਰ ਆਉਂਦੇ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਉਹ ਕੱਲ ਦੱਸਦਾ, ਕਹਿੰਦਾ ਪਾਪਾ ਮੈਂ ਸਾਈਕਲ ਤੇ ਜਾ ਰਿਹਾ ਸੀ। ਉਹ ਮੂਲ ਮੰਤਰ ਹੀ ਜਪਦਾ ਰਹਿੰਦਾ ਸਾਰਾ ਦਿਨ, ਸਾਰਾ ਦਿਨ ਮੂਲ ਮੰਤਰ ਜਪਦਾ। ਸੋ ਸਾਧ ਸੰਗਤ ਉਹ ਬੱਚਾ ਦੱਸਦਾ ਜਥੇਦਾਰ ਬਲਵਿੰਦਰ ਸਿੰਘ ਜੀ ਨੂੰ, ਕਹਿੰਦੇ ਪਾਪਾ ਮੂਲ ਮੰਤਰ ਜਪਦੇ ਜਪਦੇ ਕਹਿੰਦਾ ਮੈਂ ਸਾਈਕਲ ਤੇ ਜਾਂਦੇ ਅੱਗੇ ਗੁਰਦੁਆਰਾ ਸਾਹਿਬ ਆ ਗਿਆ, ਤੇ ਕਹਿੰਦੇ ਵੀ ਮੈਂ ਗੁਰਦੁਆਰਾ ਸਾਹਿਬ ਕੋਲ ਸਾਈਕਲ ਖੜਾ ਕੇ ਮੈਂ ਕਿਹਾ ਧੰਨ ਗੁਰੂ ਨਾਨਕ, ਮੂਲ ਮੰਤਰ ਵੀ ਚੱਲ ਰਿਹਾ, ਤੇ ਕਹਿੰਦੇ ਮੇਰੇ ਮੂੰਹ ਚੋਂ ਨਿਕਲਿਆ ਧੰਨ ਗੁਰੂ ਨਾਨਕ। ਜਦੋਂ ਇੰਨੀ ਗੱਲ ਨਿਕਲੀ, ਕਹਿੰਦੇ ਪਿੱਛੇ ਮੈਨੂੰ ਨਾ ਕਿਸੇ ਦੀ ਆਵਾਜ਼ ਆਈ, ਕਹਿੰਦੇ ਵਾਹ ਵੀ ਵਾਹ, ਹੁਣ ਬਣੀ ਗੱਲ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਕਬੀਰ ਸਾਹਿਬ ਕਹਿੰਦੇ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ।
ਜਪਿਓ ਹਰ ਜੈਸੇ।
ਕਿੱਦਾਂ ਜਪੀਏ ਰੱਬ ਦਾ ਨਾਮ? ਜਿਵੇਂ ਧਰੂ ਨੇ ਜਪਿਆ ਛੋਟੀ ਉਮਰ 'ਚ, ਪ੍ਰਹਿਲਾਦ ਨੇ ਜਪਿਆ, ਅਟਲ ਪਦਵੀ ਪਾਈ ਧਰੂ ਨੇ, 6 ਮਹੀਨੇ ਲਾਏ ਉਹਨੇ, 6 ਮਹੀਨੇ ਨਾਮ ਵਾਲੇ ਪਾਸੇ, ਤੇ ਉਹ ਪਦਵੀ ਨੂੰ ਪ੍ਰਾਪਤ ਕਰ ਲਈ। ਜੋਗੀ ਜਨ ਕਰੋੜਾਂ ਵਰਸ ਤਪ ਕਰਕੇ ਨਹੀਂ ਪ੍ਰਾਪਤ ਕਰ ਸਕਦਾ। ਜਦੋਂ ਬੱਚੇ ਨੇ ਇਹ ਗੱਲ ਸੁਣਾਈ ਨਾ, ਕਹਿੰਦੇ ਵੀ ਮੈਂ ਝੂਠ ਨਹੀਂ, ਬੱਚਾ ਝੂਠ ਨਹੀਂ ਬੋਲਦਾ। ਕਿਉਂ ਜਿਹੜੀ ਬੱਚੇ ਦੀ ਉਮਰ 6-7 ਸਾਲ ਦੀ ਹੁੰਦੀ ਹੈ, 7-8 ਸਾਲ ਦੀ, ਉਦੋਂ ਮਾਇਆ ਦਾ ਪ੍ਰਭਾਵ ਨਹੀਂ ਹੁੰਦਾ ਬੱਚੇ ਤੇ, ਉਹ ਝੂਠ ਨਹੀਂ ਬੋਲਦਾ। 5 ਸਾਲ ਤੱਕ ਨਰਾਇਣ ਅਵਸਥਾ ਹੁੰਦੀ ਹੈ ਬੱਚੇ ਦੀ, ਬੱਚੇ ਨੂੰ ਸਭ ਕੁਝ ਦਿਖਦਾ ਪਰ ਬੋਲ ਕੇ ਦੱਸ ਨਹੀਂ ਸਕਦਾ। ਦਰਸ਼ਨ ਵੀ ਹੁੰਦੇ ਮਹਾਰਾਜ ਦੇ ਪਰ ਉਹ ਬੋਲ ਨਹੀਂ ਸਕਦਾ। ਜਦੋਂ ਬੋਲਣਾ ਸ਼ੁਰੂ ਕਰਦਾ ਉਦੋਂ ਦਰਸ਼ਨ ਬੰਦ ਹੋ ਜਾਂਦੇ ਨੇ।
ਪਰ ਜੇ ਮਾਤਾ ਪਿਤਾ ਮੂਲ ਮੰਤਰ ਕਰਦੇ, ਬਾਣੀ ਦਾ ਜਾਪ ਕਰਦੇ, ਤਾਂ ਬੱਚੇ ਵੀ ਕਰਨ ਲੱਗ ਜਾਂਦੇ। ਉਹ ਬੱਚਾ ਮੂਲ ਮੰਤਰ ਹਰ ਟਾਈਮ ਹੀ ਉਹ ਮੂਲ ਮੰਤਰ ਹੀ ਕਰੀ ਜਾਂਦਾ, ਹਰ ਵੇਲੇ। ਮਹਾਰਾਜ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ
ਮਾਹੇ
ਜਿੰਨਾ ਸੁਖ ਸਿਮਰਨ ਦੇ ਵਿੱਚ ਹੈ ਕਿਸੇ ਗੱਲ 'ਚ ਨਹੀਂ ਹੈ। ਜਦੋਂ ਉਹਨੇ ਕਿਹਾ ਨਾ ਗੁਰਦੁਆਰਾ ਸਾਹਿਬ ਅੱਗੇ ਹੱਥ ਜੋੜ ਕੇ ਧੰਨ ਗੁਰੂ ਨਾਨਕ ਹੇ ਮਹਾਰਾਜ, ਅੰਦਰੋਂ ਆਵਾਜ਼ ਦਿੱਤੀ ਨਾ ਧੰਨ ਗੁਰੂ ਨਾਨਕ ਜੀ, ਯਾਦ ਕੀਤਾ ਮਹਾਰਾਜ ਨੂੰ। ਮਹਾਰਾਜ ਕਹਿੰਦੇ ਵਾਹ ਵੀ ਵਾਹ, ਹੁਣ ਬਣੀ ਗੱਲ। ਇਹ ਬ੍ਰਹਮ ਦੀਆਂ ਗੱਲਾਂ ਹਰ ਇੱਕ ਦੇ ਪਚਦੀਆਂ ਨਹੀਂ ਹੈ, ਪਰ ਜਿਹੜੇ ਇਸ ਲਾਈਨ ਤੇ ਤੁਰਦੇ ਨੇ, ਨਾਮ ਜਪਦੇ ਨੇ, ਉਹਨਾਂ ਨੂੰ ਬਹੁਤ ਆਨੰਦ ਮਿਲਦਾ ਗੱਲਾਂ। ਕਿਉਂ? ਇਹਦੇ ਨਾਲ ਭਰੋਸਾ ਬਣਦਾ ਵੀ ਬਾਬਾ ਨਾਨਕ ਜੀ ਸਾਡੇ ਨਾਲ ਹੀ ਨੇ, ਕਿਤੇ ਦੂਰ ਨਹੀਂ ਗਏ।